ਅੱਜ ਦੀ ਬਾਈ ਜਿਹੜੀ ਵੀਡੀਓ ਬਣਾਈ ਹੈ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਬਾਈ ਬਾਈ ਕੋਲੇ ਟੌਪ ਦੀਆਂ ਬਾਈ 6 ਵੱਛੀਆਂ ਨੇ, 6 ਦੇ ਵਿੱਚੋਂ ਇੱਕ ਗੱਭਣ, ਚੈੱਕ ਪਾਸ ਆ ਬਾਈ। ਕਿੰਨੇ ਟਾਈਮ ਦੀ ਗੱਭਣ ਆ ਬਾਈ?
ਡਾਕਟਰ 5 ਮਹੀਨਿਆਂ ਦੀ।
ਚੈੱਕ ਪਾਸ ਆ ਬਾਈ?
ਆਪਾਂ ਵੀ ਕਰਾ ਕੇ ਲਿਆਏ, ਅਗਲਾ ਆਪਣੇ ਘਰੋਂ ਕਰਾ ਕੇ ਲੈ ਜੇ।
ਬਸ ਠੀਕ ਆ।
ਹਾਂ, ਆਪਣੀ ਘਰੇ ਘਰੇ ਗਾਰੰਟੀ ਹੈ ਗੱਭਣ ਦੀ।
ਬਾਈ।
ਦੂਜੀ ਬੱਸੀ ਕਦੋਂ ਵੀ ਕੋਈ ਆਪਦੀ ਆਪਣੇ ਘਰੋਂ ਲੈ ਜਾਣੀ ਆ ਅੰਦਰੋਂ, ਕੋਈ ਵੀ ਬੰਦੇ ਨੇ ਲੈਣੀ, ਆਪਣੇ ਘਰੋਂ ਚੈੱਕ ਕਰਾ ਕੇ ਲੈ ਜੀ, ਆਪਣੇ ਅੰਦਰੋਂ ਵੀ ਗਾਰੰਟੀ ਹੈ ਬੱਸੀਆਂ ਦੀ।
ਠੀਕ ਆ ਬਾਈ।
ਆਪਣੇ ਘਰੇ।
ਬਾਈ ਕਹਿੰਦਾ ਆਪਾਂ ਨੂੰ ਕੋਈ ਚੱਕਰ ਨਹੀਂ, ਆਪਦਾ ਹੱਥ ਪਵਾ ਕੇ ਚੈੱਕ ਕਰਵਾਉਣੀ ਆ ਤਾਂ ਵੀ ਕੋਈ ਚੱਕਰ ਨਹੀਂ, ਹਨਾ ਬਾਈ?
ਹਾਂ, ਕਦੋਂ ਪੈਸੇ ਲਾਉਣੇ ਚੈੱਕ ਕਰਾ ਕੇ ਲੈ ਜੀ। ਹਾਂ।
ਬੜੀ ਹੱਕੀ ਬਾਈ। ਮੋਬਾਈਲ ਨੰਬਰ ਬੋਲਿਓ ਬਾਈ।
94654।
94654।
22847।
22847। ਬਾਈ ਫੁੱਲ ਕੱਦ, ਪੂਰੀ ਫਲੀ ਵੀ।
ਮਹਾ ਡਾਕਟਰ ਕੱਦ ਤਾਂ ਆਪਾਂ ਅੱਗੇ ਵੀ ਕਹਿ ਕੇ ਹਟੇ ਆ, ਫੀਤੇ ਵਾਲਾ 5.5 ਫੁੱਟ ਆ।
5.5 ਫੁੱਟ ਕੱਦ ਬਾਈ ਦਾ 6 ਫੁੱਟ ਕੱਦ ਆ, ਝੋਲੀ ਦੇਖੋ ਲੈ।
ਫੀਤੇ ਵਾਲਾ 6 ਫੁੱਟ ਕੱਦ ਆ ਮੇਰਾ। ਫੀਤੇ ਵਾਲਾ 5.5 ਫੁੱਟ।
ਚਾਰ ਥਣ ਕੱਲਾ ਕੱਲਾ ਥਣ, ਵਲ ਪੂਰੇ ਆ।
ਇੱਕ ਤਾਂ ਡਾਕਟਰ ਕਹਿਣਾ ਪੈਂਦਾ ਵੀ ਕੱਦ ਆ 6 ਫੁੱਟ ਆ, 5 ਫੁੱਟ ਆ।
ਸਹੀ ਆ।
ਫੀਤੇ ਵਾਲਾ ਕੱਦ ਦੇਵਾਂਗੇ ਆਪਾਂ।
ਹਾਂ, ਸਹੀ ਆ ਬਾਈ।
ਠੀਕ ਆ।
ਨਜ਼ਾਰਾ ਆ ਗਿਆ।
ਹਾਂ, ਵੱਛੀ ਆ।
ਤੇ ਬੱਚੇ ਆ ਵੀ ਦਿਖਾ ਦਿੰਦੇ ਆ ਸਾਰਿਆਂ ਤੇ, ਥੋੜਾ ਥੋੜਾ ਕੈਮਰਾ ਜ਼ਰੂਰ ਮਾਰਾਂਗੇ ਬਈ। ਸ਼ਾਰਟ ਆ, ਸ਼ਾਰਟ ਚ ਆਪਾਂ ਥੋੜੀ ਥੋੜੀ ਵਿਖਾਵਾਂ, ਫੁੱਲ ਵੀਡੀਓ ਜਾ ਕੇ ਦੇਖ ਲਿਓ।
ਡਾਕਟਰ
ਕੱਲੀ ਕੱਲੀ ਦੀ ਫੁੱਲ ਡਿਟੇਲ ਦਿੱਤੀ ਆ ਬਾਈ।
ਕੱਲੀ ਕੱਲੀ ਦੀ ਡਾਕਟਰ।
ਦੰਦੋਂ ਸਾਰੀਆਂ ਖੀਰੀਆਂ।
ਡਾਕਟਰ ਦੰਦੋਂ ਖੀਰੀਆਂ, ਅਗਲੇ ਦੇ ਘਰ ਤੱਕ ਦੀ ਗਾਰੰਟੀ ਆ, ਮੌਕੇ ਦੀ, ਗੁੰਮੀ ਦੀ। ਹਾਂ, ਤੇ ਚਾਰ ਚਾਰ ਥਣਾਂ ਦੀ।
ਕੱਲੀ ਗੱਬਣ ਵੱਛੀ ਰਾਤ ਦੰਦ ਸਿੱਟਿਆ ਨਾ ਉਹਨੇ?
ਹਾਂ, ਉਹਨੇ ਰਾਤ ਸਿੱਟਿਆ ਡਾਕਟਰ ਗੱਬਣ ਨੇ।
ਖੀਰੀ ਹੋਈ ਆ ਮੰਨ ਕੇ ਚੱਲ।
ਹਾਂ, ਹੈ ਖੀਰੀ, ਉਹਨੇ ਰਾਤ ਇੱਕ ਦੰਦ ਸਿੱਟਿਆ। ਉਹ ਆਪਾਂ ਦੱਸਤਾ।
ਬੱਚੇ ਸਾਰੀ ਟੌਪ ਕਲਾਸ ਆ ਬਈ। ਝੋਲੀ ਦੇਖੋ ਲੈ, ਝੋਲੀ ਵੀ ਇੱਕ ਨੰਬਰ।
ਡਾਕਟਰ ਬੜੀ ਚੰਗੀ ਝੋਲੀ ਆ।
ਹਾਂ ਲੈ।
ਤੇ ਮਗਰੋਂ ਬੱਚੇ ਚੌੜੇ ਦਿਖਾ ਯਾਰ ਕਿੰਨੇ ਆ।
ਹਾਂ, ਬਿਊਟੀ।
ਦਿਖਾਈ ਪਿੱਛੋਂ ਚੌੜੇ ਬੱਚੇ। ਇਹ ਬੱਚਿਆਂ ਦਾ ਮੁੱਲ ਪੈਂਦਾ ਡਾਕਟਰ।
ਸਹੀ ਗੱਲ ਆ।
ਹਾਂ, ਆਹ ਬੱਚੇ ਦਾ ਡਾਕਟਰ ਕੋਈ ਮੁੱਲ ਆ, ਦੇਖੀ ਭੋਰਾ ਮੂੰਹ ਆ ਯਾਰ।
ਆਹ ਬੱਚਾ ਦੇਖ ਲੈ ਲੈ। ਮੁੱਲ ਬਾਈ ਕਹਿੰਦਾ ਬਾਹਲੇ ਨਹੀਂ ਰੱਖਦੇ, ਮੁੱਲ ਹੋਣਗੇ, ਬਰੀਡ ਫੁੱਲ ਪ੍ਰਿੰਟ ਇੱਕ ਨੰਬਰ।
ਦੇਖੀ ਲੈ, ਮਾਰੀ ਕੈਮਰਾ ਵਾਲਾ, ਭੋਰਾ ਮੂੰਹ ਆ, ਭੋਰਾ ਭੋਰਾ ਕੰਨ ਆ ਬੱਚਿਆਂ ਦੇ।
ਬਾਕੀ ਵੱਛੀਆਂ ਚੰਗੀਆਂ ਨੇ, ਦੰਦੋਂ ਸਾਰੀਆਂ ਖੀਰੀਆਂ, ਚਾਰ ਥਣ ਕਿਸੇ ਦੇ ਸਾਂਗ ਨਹੀਂ ਹਨਾ, ਤੇ ਗਾਰੰਟੀ ਹੋਊ ਮੌਕੇ ਤੱਕ ਦੀ ਵੀ ਬਾਈ।
ਦੰਦੋਂ ਸਾਰੀਆਂ ਖੀਰੀਆਂ ਡਾਕਟਰ। ਜਮਾਂ। ਮੌਕੇ ਤੱਕ ਦੇ ਅਗਲੇ ਦੇ ਘਰ ਤੱਕ ਦੀ ਡਾਕਟਰ। ਘਰ ਤੱਕ ਦੀ ਗਾਰੰਟੀ।
ਸਹੀ ਗੱਲ ਆ।
ਇਹ ਤੇ ਮਾਰਦੇ ਜਰਸੀ ਤੇ ਕੈਮਰਾ ਮੜਾ ਯਾਰ।
ਕਿਆ ਬਾਤ ਆ ਬਾਈ।
ਤੇ ਬੱਚਾ ਕਿੰਨਾ ਚੰਗਾ, ਸਹੇ ਕੰਨ ਚੱਕਦੀ ਆ।
ਸਹੀ ਆ ਬਾਈ।